ਕਈ ਵਾਰ ਸੜਕ ਨਹੀਂ ਪਾਰ ਹੁੰਦੀ, ਤੁਸੀਂ ਸੜਕ ਪਾਰ ਕਰਨ ਲੱਗਦੇ ਹੋ ਅਤੇ ਉੱਧਰਲੇ ਪਾਸੇ ਟੈਂਪੂ ਆ ਜਾਂਦਾ। ਟੈਂਪੂ ਤੁਹਾਨੂੰ ਆ ਕੇ ਪੁੱਛਦਾ ਜੀ ਘੰਟਾ ਘਰ, ਬੱਸ ਅੱਡੇ। ਅਤੇ ਜਦੋਂ ਤੁਸੀਂ ਜਦ ਨੂੰ ਤੁਸੀਂ ਉਹਨੂੰ ਕਹਿੰਦੇ ਹੋ ਭਰਾਵਾ ਮੈਂ ਤਾਂ ਕਾਰ ਖੜ੍ਹੀ ਆ, ਮੇਰਾ ਮੋਟਰਸਾਈਕਲ ਖੜ੍ਹਾ ਜਾਂ ਮੇਰਾ ਕੁਛ ਹੋਰ ਖੜ੍ਹਾ ਜਾਂ ਮੈਂ ਤਾਂ ਸੜਕ ਪਾਰ ਕਰਨ ਲੱਗਿਆ, ਤਾਂ ਜਦ ਨੂੰ ਉਹਨੇ ਤੁਰਨਾ ਵਾ, ਜਦ ਨੂੰ ਕਿਸੇ ਹੋਰ ਨੇ ਆ ਜਾਣਾ, ਤੁਸੀਂ ਸੜਕ ਹੀ ਨਹੀਂ ਪਾਰ ਕਰ ਸਕਦੇ ਲੁਧਿਆਣੇ ਦੀ। ਇਹ ਵੀ ਗੱਲ ਆ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਸੈਰ ਕਰਾਉਂਦੇ ਹਾਂ ਲੁਧਿਆਣਾ ਸ਼ਹਿਰ ਦੀ, ਜਿਹੜਾ ਇੰਡਸਟਰੀ ਦੇ ਵਿੱਚ ਪੰਜਾਬ ਦਾ ਨੰਬਰ 1 ਸ਼ਹਿਰ ਆ, ਇੰਡੀਆ ਦਾ ਵੀ, ਅਤੇ ਭੀੜ ਭੜੱਕੇ ਵਜੋਂ, ਪੋਲਿਊਸ਼ਨ ਵਜੋਂ ਇਹ ਸ਼ਹਿਰ ਆ। ਇਹ ਲੁਧਿਆਣੇ ਦਾ ਬੱਸ ਸਟੈਂਡ ਆ, ਜਿੱਥੇ ਕਹਿ ਲਓ ਵੀ ਇਹ 2 ਮਿੰਟ ਦੇ ਵਿੱਚ ਸ਼ੂਟ ਕੀਤੀ ਹੋਈ ਵੀਡੀਓ ਆ, ਜਿੱਥੇ ਕਹਿ ਲਓ ਵੀ ਤੁਸੀਂ ਹਜ਼ਾਰਾਂ ਥਰੀ ਵੀਲਰ ਘੰਟੇ ਦੇ ਵਿੱਚ ਗੁਜ਼ਰ ਜਾਂਦੇ ਆ। ਅਤੇ ਕੋਈ ਅਜਿਹੀ ਗਲੀ ਨਹੀਂ ਹੈਗੀ, ਚਾਹੇ ਕਿਸੇ ਮੁਹੱਲੇ ਚਲੇ ਜਾਓ ਤੁਸੀਂ, ਅਜਿਹੀ ਕੋਈ ਗਲੀ ਨਹੀਂ, ਅਜਿਹੀ ਕੋਈ ਚੌਂਕ ਨਹੀਂ, ਅਜਿਹੀ ਕੋਈ ਥਾਂ ਨਹੀਂ ਹੈਗੀ ਜਿੱਥੇ ਤੁਹਾਨੂੰ ਥਰੀ ਵੀਲਰ ਨਾ ਦਿਸੇ। ਪਤਾ ਨਹੀਂ ਕੀ ਚੱਕਰ ਆ, ਲੁਧਿਆਣੇ ਦੇ ਵਿੱਚ ਪਬਲਿਕ transport ਆ ਜਿਹੜੀ, ਉਹ ਸਾਰੀ ਫੇਲ ਹੋ ਜਾਂਦੀ ਆ। ਇੱਥੇ ਜੇ ਆਪਾਂ ਜਾ ਕੇ ਦੇਖੀਏ, ਕਾਰਪੋਰੇਸ਼ਨ ਦੇ ਦਫ਼ਤਰ ਜਾ ਕੇ ਦੇਖੀਏ, ਤਾਂ ਉੱਥੇ ਸੌਆਂ ਦੀ ਤਾਦਾਦ ਦੇ ਵਿੱਚ ਨਵੀਆਂ ਬੱਸਾਂ ਖੜ੍ਹੀਆਂ ਨੇ, ਜਿਨ੍ਹਾਂ ਨੂੰ 10-10 ਸਾਲ ਹੋ ਗਏ ਖੜ੍ਹੀਆਂ ਨੂੰ ਅਤੇ 10 ਸਾਲ ਚੱਲੀਆਂ ਵੀ ਨਹੀਂ ਉਹ, ਅਤੇ ਫੇਲ ਹੋ ਜਾਂਦਾ ਕੰਮ। ਕੋਈ ਬੰਦਾ ਇੱਥੇ ਪਰਮਿਟ ਨਹੀਂ ਭਰਦਾ, ਕਿਉਂਕਿ ਬੱਸ ਨੇ ਕਿਸੇ ਸਟੋਪ 'ਤੇ ਰੁਕਣਾ ਵਾ, ਇਹਨਾਂ ਦਾ ਕੋਈ ਸਟੋਪ ਨਹੀਂ। ਆਪਾਂ ਕਹਿੰਦੇ ਹੁੰਦੇ ਆ ਵੀ ਇੱਕਾ ਦੁੱਕੀ ਗਲਤੀ ਕਰਦਾ ਵਾ ਕੋਈ ਬੰਦਾ। ਇਹ ਥਰੀ ਵੀਲਰਾਂ ਦੇ ਵਿੱਚ 50% ਬੰਦੇ ਕਹਿ ਲਓ ਵੀ ਟਰੈਫਿਕ ਦੀ ਸੈਂਸ ਨਹੀਂ ਹੈਗੀ। ਅੱਜ ਕੱਲ੍ਹ ਚੱਲ ਪਏ ਇੱਦਾਂ ਦੇ ਥਰੀ ਵੀਲਰ ਚੱਲ ਪਏ ਜਿਹੜੇ ਬਿਜਲੀ ਨਾਲ ਚੱਲਦੇ ਆ, ਸ਼ਾਇਦ ਉਹਨਾਂ ਨੂੰ ਲਾਇਸੈਂਸ ਦੀ ਲੋੜ ਵੀ ਨਹੀਂ ਹੈਗੀ। ਅਤੇ ਬਾਕੀ ਲੁੱਟਾਂ ਖੋਹਾਂ ਵੀ ਬਹੁਤ ਹੋ ਰਹੀਆਂ ਨੇ, ਕਿਉਂਕਿ ਪ੍ਰਵਾਸੀ ਬੰਦੇ ਆ ਬਹੁਤ ਥਰੀ ਵੀਲਰ ਚਲਾਉਣ ਲੱਗ ਗਏ। ਉਹ ਰਾਤ ਬਰਾਤੇ ਕਿਸੇ ਨੂੰ ਬਿਠਾ ਲੈਂਦੇ ਆ, ਚਾਹੇ ਕਿਸੇ ਦੀ ਜੇਬ 'ਚੋਂ 50 ਨਿਕਲਣ ਚਾਹੇ 100 ਨਿਕਲਣ, ਉਹਨੂੰ ਲੁੱਟ ਕੇ ਉਹਨੂੰ ਸੁੰਨੀ ਜਗ੍ਹਾ 'ਤੇ ਲਾਹ ਜਾਂਦੇ ਆ। ਕੁਛ ਵੀ ਨਹੀਂ ਹੋਊਗਾ ਤਾਂ ਉਹਦੇ ਕੋਲ ਮੋਬਾਈਲ ਤਾਂ ਹੋਊਗਾ ਨਾ, ਉਹ ਵੀ ਖੋਹ ਕੇ ਲੈ ਜਾਂਦੇ ਆ। ਅਜਿਹੀ ਕਹਿ ਲਓ ਵੀ ਇਹ ਗੱਲਾਂ ਸੁਣੀਆਂ ਹੀ ਆ ਆਪਾਂ, ਪਰ ਆਪਾਂ ਕੇਸ ਅਖਬਾਰਾਂ 'ਚ ਵੀ ਆਏ ਆ, ਪਰ ਆਪਾਂ ਦੇਖਦੇ ਹਾਂ ਵੀ ਲੁਧਿਆਣੇ ਦੇ ਵਿੱਚ ਕਿੰਨੇ ਕੁ ਥਰੀ ਵੀਲਰ ਆ। ਇਸ ਵਕਤ ਖੜ੍ਹੇ ਹਾਂ ਆਪਾਂ ਘੰਟਾ ਘਰ ਚੌਂਕ ਦੇ ਨੇੜੇ, ਅਤੇ ਇੱਥੇ ਆਪਾਂ ਸਿਰਫ 10 ਮਿੰਟ ਲਾਉਣੇ ਆ। 10 ਮਿੰਟ ਵੀ ਜ਼ਿਆਦਾ ਕਹਿ ਮੈਂ, 5-7 ਮਿੰਟ ਖੜਾਂਗੇ ਇੱਥੇ, ਦੇਖਦੇ ਹਾਂ ਗਿਣਤੀ ਕਰਕੇ ਵੀ ਕਿੰਨੇ ਕੁ ਥਰੀ ਵੀਲਰ ਨਿਕਲਦੇ ਆ ਇੱਥੋਂ। ਮੇਰੇ ਹਿਸਾਬ ਦੇ ਨਾਲ ਹਰ ਮਿੰਟ ਦੇ ਵਿੱਚ ਤੁਹਾਨੂੰ 5 ਤੋਂ 10 ਥਰੀ ਵੀਲਰ ਆਰਾਮ ਨਾਲ ਕ੍ਰੋਸ ਕਰਦੇ ਦਿਸ ਪੈਣਗੇ। ਇਹ ਵੀ ਮੈਂ ਘੱਟ ਦੱਸ ਰਿਹਾ ਤੁਹਾਨੂੰ, ਹੋ ਸਕਦਾ 25-30 ਕਰ ਜਾਣ। ਚਲੋ ਬਾਕੀ ਵੀਡੀਓ ਦੇਖੋ ਤੁਸੀਂ, ਇੰਜੋਏ ਕਰੋ।
ਥਰੀ ਵੀਲਰ ਚਲਾਉਣਾ ਜਾਂ ਇਹਦੇ 'ਤੇ ਰੋਜੀ ਰੋਟੀ ਕਮਾਉਣਾ ਇਹ ਕੋਈ ਮਾੜਾ ਕੰਮ ਨਹੀਂ ਹੈਗਾ। ਕਹਿੰਦੇ ਹੁੰਦੇ ਆ ਵੀ ਕੰਮ ਦਾ ਕੋਈ ਮਿਹਣਾ ਨਹੀਂ, ਕੰਮ ਜਿਹੜਾ ਮਰਜ਼ੀ ਕਰ ਲਓ, ਪਰ ਹੋਵੇ ਇਮਾਨਦਾਰੀ ਵਾਲਾ ਅਤੇ ਚੰਗਾ ਕੰਮ ਹੋਵੇ। ਅਤੇ ਕਈ ਲੋਕ ਇਸ ਕੰਮ ਨੂੰ ਮਾੜਾ ਵੀ ਸਮਝਦੇ ਆ, ਪਰ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਆਟੋ ਰਿਕਸ਼ਾ, ਜਿਹੜਾ ਦੂਸਰਾ ਵਿਸ਼ਵ ਯੁੱਧ ਹੋਇਆ ਸੀ ਤਾਂ ਜਪਾਨ ਦੇ ਇੰਜੀਨੀਅਰਾਂ ਨੇ ਕਾਢ ਕੱਢੀ ਮੋਟਰਸਾਈਕਲ ਦੇ ਆਧਾਰ ਦੇ ਉੱਤੇ ਵੀ ਇਹਨੂੰ ਤਿੰਨ ਪਹੀਆਂ ਵਾਲਾ ਇੱਕ ਬਣਾਇਆ ਜਾਵੇ, ਜਿਹਦੇ ਵਿੱਚ ਬੰਦੇ ਵੀ ਬਹਿ ਸਕਣ ਜਾਂ ਸਮਾਨ ਵੀ ਢੋਇਆ ਜਾ ਸਕੇ। ਅਤੇ ਇਹ ਜਪਾਨੀ ਕੰਪਨੀ ਪਿਆਗੋ ਦੇ ਨਾਲ ਇਹ ਬਣਾਇਆ ਗਿਆ ਅਤੇ 1959 ਦੇ ਵਿੱਚ ਇਹ ਪਹਿਲਾ ਥਰੀ ਵੀਲਰ ਭਾਰਤ ਦੇ ਵਿੱਚ ਆਇਆ। ਅਤੇ ਆਪਾਂ ਇੱਕ ਕਹਾਣੀ ਦਾ ਜ਼ਿਕਰ ਕਰਦੇ ਹਾਂ, ਦੋ ਗੱਲਾਂ ਸੁਣਾਊਂ ਤੁਹਾਨੂੰ। ਪਹਿਲੀ ਕਹਾਣੀ ਹੈਗੀ ਆ ਗੁਰਚਰਨ ਸਿੰਘ ਦੀ। ਉਹਨੇ 1975 ਦੇ ਵਿੱਚ ਥਰੀ ਵੀਲਰ ਲਿਆ ਅਤੇ ਉਹਦੇ ਦਿਨ ਰਾਤ ਉਹਦੇ ਵਿੱਚ ਉਹਨੂੰ ਚਲਾਇਆ, ਉਹਦੇ 'ਤੇ ਸਵਾਰੀਆਂ ਢੋਈਆਂ। ਪਹਿਲਾਂ ਲੋਕ ਉਹਨੂੰ ਮਜ਼ਾਕ ਕਰਦੇ ਹੁੰਦੇ ਸੀ। ਫਿਰ ਉਹਦੀ ਇੱਕ ਕੁੜੀ ਸੀ ਅਤੇ ਇੱਕ ਮੁੰਡਾ ਸੀ। ਕੁੜੀ ਵੀ ਕੋਈ ਅਫਸਰ ਬਣੀ ਅਤੇ ਜਿਹੜਾ ਮੁੰਡਾ ਸੀ ਇੰਜੀਨੀਅਰ ਬਣ ਗਿਆ। ਅਤੇ ਫਿਰ ਉਸ ਨੂੰ ਉਹੀ ਲੋਕ ਕਹਿਣ ਲੱਗ ਗਏ ਕਿ ਤੇਰਾ ਆਟੋ ਸੋਨੇ ਵਰਗਾ। ਅਤੇ ਇਸੇ ਤਰੀਕੇ ਇੱਕ ਮੋਹਾਲੀ ਦੀ ਸਿਮਰਨ ਕੌਰ ਕੁੜੀ ਆ, ਉਹਦੇ ਪਾਪਾ ਥਰੀ ਵੀਲਰ ਚਲਾਉਂਦੇ ਸੀ, ਉਹਨਾਂ ਦੀ ਹੋ ਗਈ ਡੈਥ। ਪਰਿਵਾਰ ਦਾ ਜਿਹੜਾ ਸੀਗਾ ਗੁਜ਼ਾਰਾ ਚੱਲਣਾ ਔਖਾ ਹੋ ਗਿਆ। ਫਿਰ ਉਹ ਜਿਹੜੀ ਕੁੜੀ ਸੀ ਸਿਮਰਨ, ਉਹਨੇ ਆਪਣੇ ਪਾਪਾ ਵਾਲਾ ਕੰਮ ਫੜ ਲਿਆ ਅਤੇ ਉਹ ਪੰਜਾਬ ਦੀ ਸਭ ਤੋਂ ਪਹਿਲੀ ਆਟੋ ਡਰਾਈਵਰ ਬਣੀ ਲੇਡੀ। ਅਤੇ ਉਸ ਨੇ ਆਪਣਾ ਪਰਿਵਾਰ ਪਾਲਿਆ, ਆਪਣੇ ਮਾਂ ਬਾਪ, ਫਾਦਰ ਤਾਂ ਹੈ ਨਹੀਂ ਸੀ, ਆਪਣੇ ਭਰਾ ਭੈਣ ਅਤੇ ਆਪਣੀ ਮਦਰ ਨੂੰ ਅਤੇ ਕੁਝ ਕੁ ਘਰ ਦੀਆਂ ਕਿਸ਼ਤਾਂ ਕੁਸ਼ਤਾਂ ਸੀ, ਉਹ ਸਾਰਾ ਉਹਨੇ ਮਿਹਨਤ ਕਰਕੇ ਉਹਨੂੰ ਪਾਲਿਆ। ਲੋਕਾਂ ਨੇ ਉਦੋਂ ਵੀ ਬੜੇ ਮਜ਼ਾਕ ਕੀਤੇ ਕਿ ਇਹ ਬੰਦਿਆਂ ਵਾਲਾ ਕੰਮ ਆ, ਇਹ ਕੁੜੀਆਂ ਵਾਲਾ ਕੰਮ ਨਹੀਂ ਹੈਗਾ। ਅਤੇ ਪਰ ਉਹਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਅਤੇ ਆਟੋ ਦੇ ਨਾਲ ਉਹਨੇ ਬਹੁਤ ਕੁਛ ਬਣਾਇਆ। ਇਸੇ ਤਰੀਕੇ ਹਜ਼ਾਰਾਂ ਕਹਾਣੀਆਂ ਨੇ ਜਿਨ੍ਹਾਂ ਨੇ ਆਟੋ ਰਿਕਸ਼ਾ ਚਲਾ ਕੇ, ਚਾਹੇ ਅੱਜ ਉਹ ਚਲਾਉਂਦੇ ਆ ਚਾਹੇ ਨਹੀਂ ਚਲਾਉਂਦੇ, ਕਿਸੇ ਸਮੇਂ ਅੱਜ ਉਹਨਾਂ ਦੇ ਪਰਿਵਾਰ ਸੈਟਲ ਨੇ, ਰੋਜੀ ਰੋਟੀ ਜੋਗੇ, ਜਾਣੀ ਕਿ ਕਹਿ ਲਓ ਵੀ ਆਟੋ ਇੰਨੇ ਕੁ ਦੇ ਦਿੰਦਾ। ਅੱਜ ਦੇ ਦਿਨਾਂ ਦੇ ਵਿੱਚ ਵੀ ਜੇ ਆਟੋ ਬੰਦੇ ਕੋਲ ਪੈਸੇ ਹੈ ਨਹੀਂ ਲੈਣਾ ਵਾ, ਤਾਂ ਉਸ ਨੂੰ ਲੁਧਿਆਣੇ ਦੇ ਵਿੱਚ ਜੇ ਮੰਨ ਲਓ ਕਿ ਕਿਸੇ ਨੇ ਆਟੋ ਚਲਾਉਣਾ ਤਾਂ 500 600 ਰੁਪਈਏ ਦਿਹਾੜੀ ਦੇ ਉੱਤੇ ਆਟੋ ਕਹਿ ਲਓ ਵੀ ਕਿਰਾਏ 'ਤੇ ਮਿਲ ਜਾਂਦਾ। ਅਤੇ ਉਹਦੇ ਵਿੱਚ ਤੇਲ ਪਾਣੀ ਬੰਦੇ ਨੇ ਆਪ ਪਾਉਣਾ ਹੁੰਦਾ, ਰਿਪੇਅਰ ਆਪ ਕਰਾਉਣੀ ਆ, ਮੇਜਰ ਰਿਪੇਅਰ ਆ ਜਿਹੜੀ ਉਹ ਮਾਲਕ ਕਰਾਉਂਦਾ। ਇਸ ਤਰੀਕੇ ਵੀ ਆਟੋ ਲੋਕ ਚਲਾਉਂਦੇ ਆ। ਬਾਕੀ ਕਹਿ ਲਓ ਵੀ ਅੱਜ ਦੇ ਦਿਨਾਂ ਦੇ ਵਿੱਚ ਟਰੈਫਿਕ ਹੀ ਇੰਨਾ ਹੋ ਗਿਆ ਅਤੇ ਇਹਨਾਂ ਨੂੰ ਸੈਂਸ ਨਹੀਂ ਹੈਗੀ, ਜਿਹੜੀ ਟ੍ਰੈਫਿਕ ਦੀ ਸੈਂਸ ਨਹੀਂ ਹੈਗੀ, ਜਾਂ ਲੋਕ ਅਨਪੜ੍ਹ ਆ, ਜਾਂ ਲੋਕਾਂ ਨੂੰ ਜਾਣ ਕੇ ਮਸਤੀ ਕਰਦੇ ਆ ਆਟੋ ਦੇ ਵਿੱਚ, ਅਤੇ ਉਸ ਕਰਕੇ ਕੁਝ ਕੁ ਬੰਦਿਆਂ ਕਰਕੇ ਸਾਰੇ ਆਟੋ ਵਾਲਿਆਂ ਨੂੰ ਲੋਕ ਮਾੜਾ ਵੀ ਕਹਿੰਦੇ ਆ। ਬਾਕੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ, ਜੇ ਤੁਸੀਂ ਗਿਣ ਸਕਦੇ ਹੋ ਵੀ ਕਿੰਨੇ ਥਰੀ ਵੀਲਰ ਨਿਕਲ ਗਏ, ਕਿੰਨੇ ਨਹੀਂ ਨਿਕਲੇ। ਇਹ ਸਿਰਫ 10 ਮਿੰਟ ਦੇ ਵਿੱਚ ਹੀ ਆਪਾਂ ਇੰਨੀ ਵੀਡੀਓ ਸ਼ੂਟ ਕੀਤੀ ਆ। 10 ਮਿੰਟ ਦੇ ਵਿੱਚ ਹੀ ਹਜ਼ਾਰਾਂ ਦੇ ਕਰੀਬ ਆਟੋ ਆਪਾਂ ਦੇਖ ਲਏ ਆ ਅਤੇ ਹੋਰ ਵੀ ਬਹੁਤ ਆ। ਇਹ ਹਜੇ ਲੁਧਿਆਣੇ ਦਾ ਇੱਕ ਬੱਸ ਸਟੈਂਡ ਅਤੇ ਇੱਕ ਸਿਰਫ ਰੇਲਵੇ ਸਟੇਸ਼ਨ ਕੋਲੋਂ ਕਵਰ ਕੀਤਾ, ਅਤੇ ਬਾਕੀ ਹਰ ਗਲੀ, ਹਰ ਚੌਂਕ, ਹਰ ਜਗ੍ਹਾ ਦੇ ਉੱਤੇ ਖੜ੍ਹੇ ਵੀ ਆ ਅਤੇ ਚੱਲਦੇ ਵੀ ਤੁਹਾਨੂੰ ਮਿਲ ਜਾਣਗੇ। ਕਈ ਆਟੋ ਵਾਲੇ ਆ, ਉਹਦੇ ਵਿੱਚ ਤੁਸੀਂ ਕੋਈ ਸਮਾਨ ਭੁੱਲ ਗਏ, ਉਹ ਦੁਬਾਰਾ ਘਰੇ ਵੀ ਦੇਣ ਚਲੇ ਜਾਂਦੇ ਆ, ਜਾਂ ਕਹਿ ਲਓ ਵੀ ਉਹ ਬੰਦੇ ਨੂੰ ਲੱਭਦੇ ਲੱਭਦੇ ਲੱਭ ਕੇ ਵੀ ਸਮਾਨ ਮੋੜ ਜਾਂਦੇ ਆ। ਜੇ ਬੰਦਾ ਨਹੀਂ ਲੱਭਦਾ ਤਾਂ ਕਈ ਅਜਿਹੀਆਂ ਕਹਾਣੀਆਂ ਵੀ ਆ ਜਿੱਥੇ ਉਹ ਜਾ ਕੇ ਪੁਲਿਸ ਸਟੇਸ਼ਨ ਜਾ ਕੇ ਵੀ ਸਮਾਨ ਅਗਲੇ ਦਾ ਮੋੜ ਆਉਂਦੇ ਆ। ਅਤੇ ਇਸ ਤਰੀਕੇ ਆ ਵੀ ਸਾਰੇ ਬੰਦੇ ਨਹੀਂ ਮਾੜੇ, ਕੁਝ ਕੁ ਹੈਗੇ ਆ ਮਾੜੇ ਵੀ। ਹਾਂ, ਦੂਜੀ ਗੱਲ ਇਹ ਆ ਵੀ ਜਦੋਂ ਕਿਸੇ ਧੀ ਭੈਣ ਨੇ ਜਾਂ ਰਾਤ ਬਰਾਤੇ ਆਪਾਂ ਇਹਦੇ 'ਤੇ ਟਰੈਵਲ ਕਰਨਾ ਘਰ ਵਾਸਤੇ, ਅਤੇ ਇਹਦੀ ਇੱਕ ਫੋਟੋ ਖਿੱਚੀ ਜਾਵੇ, ਫੋਟੋ ਖਿੱਚ ਕੇ ਘਰਦਿਆਂ ਨੂੰ WhatsApp ਕੀਤੀ ਜਾਵੇ, Driver ਸਣੇ ਅਤੇ ਉਹਦੇ ਨੰਬਰ ਸਣੇ, ਆਟੋ ਦੇ ਨੰਬਰ ਸਣੇ, ਫਿਰ ਵੀ ਲੁੱਟਾਂ ਖੋਹਾਂ ਦੇ ਚਾਂਸ ਘੱਟ ਜਾਂਦੇ ਆ। ਲੁੱਟਾਂ ਖੋਹਾਂ ਯਾਨੀ ਕਿ ਕਹਿ ਲਓ ਵੀ ਉਹ ਆਟੋ ਵਾਲੇ ਕਰਦੇ ਆ ਜਿਹੜੇ ਕਿਸੇ ਨਾ ਕਿਸੇ ਤਰੀਕੇ ਨਸ਼ੇੜੀ ਨੇ, ਜਾਂ ਜਿਹੜੇ ਪਹਿਲਾਂ ਹੀ ਉਹਨਾਂ ਦਾ ਕਹਿ ਲਓ ਵੀ ਉਹਨਾਂ ਦਾ ਪਿਛੋਕੜ ਆ ਜਿਹੜਾ ਉਹ ਕ੍ਰਾਈਮ ਦੇ ਨਾਲ ਨਾਤਾ ਜਿਨ੍ਹਾਂ ਦਾ, ਉਹੀ ਲੋਕ ਅਜਿਹਾ ਕੁਛ ਕਰਦੇ ਆ। ਅਤੇ ਬਾਕੀ ਕਹਿੰਦੇ ਹੁੰਦੇ ਆ ਵੀ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਅਤੇ ਇਹਦੇ ਵਿੱਚ ਕਹਿ ਲਓ ਵੀ ਸਾਰਾ ਦਿਨ ਬੰਦੇ ਨੇ ਮਿਹਨਤ ਕਰਨੀ ਆ ਅਤੇ ਘਰੇ ਜਾਣਾ ਅਤੇ ਘਰ ਵਾਸਤੇ ਸਮਾਨ ਵੀ ਲੈ ਕੇ ਜਾਣਾ, ਫਿਰ ਆਟੋ ਦੀ ਰਿਪੇਅਰ ਵੀ ਆ, ਫਿਰ ਕੋਈ ਚਲਾਨ ਚਲੂਨ ਵੀ ਹੋ ਜਾਂਦਾ। ਅਤੇ ਇਸ ਤਰੀਕੇ ਆ ਵੀ ਇੱਥੇ ਮੈਂ ਇੱਕ ਦੋ ਆਟੋ ਵਾਲਿਆਂ ਨੂੰ ਪੁੱਛਿਆ ਵੀ ਕਿੰਨੇ ਕੁ ਪੈਸੇ ਤੁਸੀਂ ਕਮਾ ਲੈਂਦੇ ਹੋ, ਤਾਂ ਉਹਨਾਂ ਦਾ ਜਵਾਬ ਸੀ 1000 ਰੁਪਈਏ ਤੋਂ 2000 ਦੇ ਵਿੱਚ ਇੱਥੇ ਦਿਹਾੜੀ ਬੰਦਾ ਜਿਹੜਾ ਮਿਹਨਤ ਕਰਦਾ ਚੰਗੀ, ਉਹ ਕਮਾ ਲੈਂਦਾ ਇੰਨੇ ਪੈਸੇ। ਅਤੇ ਇੱਕ ਸਹੂਲਤ ਇਹਨਾਂ ਦੇ ਨਾਲ ਇਹ ਵੀ ਆ ਕਿ ਇਹ ਖੜ੍ਹੇ ਪੈਰ ਮਿਲ ਜਾਂਦੇ ਆ। ਜੇ ਸਵਾਰੀਆਂ ਨਹੀਂ ਵੀ ਵਿੱਚ ਹੋਰ ਬੈਠੀਆਂ ਤਾਂ ਇਹ ਤੁਹਾਨੂੰ ਇਕੱਲਿਆਂ ਨੂੰ ਵੀ ਛੱਡ ਆਉਂਦੇ ਆ, ਥੋੜ੍ਹੇ ਜਿਹੇ ਪੈਸੇ ਵੱਧ ਲੈ ਲੈਂਦੇ ਆ। ਇਸ ਕਰਕੇ ਇਹਨਾਂ ਜਾਣੀ ਕਿ ਸ਼ਕਲਾਂ ਚੈੱਕ ਕਰਿਆ ਕਰੋ ਵੀ ਇਹ ਬੰਦਾ ਕ੍ਰਿਮੀਨਲ ਹੈਗਾ ਕਿ ਨਹੀਂ ਹੋਊਗਾ। ਅਤੇ ਬਾਕੀ ਇੱਕ ਫੋਟੋ ਖਿੱਚ ਕੇ ਅਤੇ ਉਹ ਜ਼ਰੂਰ ਆਪਦੇ ਪਰਿਵਾਰ ਨੂੰ ਭੇਜ ਦਿਆ ਕਰੋ, ਜੇ ਹੋ ਸਕੇ ਤਾਂ ਆਟੋ Driver ਦੀ ਵੀ ਅਤੇ ਆਟੋ ਦੇ ਨੰਬਰ ਦੀ ਵੀ। ਚਲੋ ਜੀ, ਮਿਹਰਬਾਨੀ। ਅਤੇ ਆਪਦੀ ਲੋਕੇਸ਼ਨ ਵੀ ਲਾ ਲੈਣ, ਲਾਈਵ ਲੋਕੇਸ਼ਨਾਂ ਅੱਜ ਕੱਲ੍ਹ ਹਰੇਕ ਦੇ ਕੋਲ ਫੋਨ ਆ, ਲਾਈਵ ਲੋਕੇਸ਼ਨ ਲਾ ਦਿੰਦੇ ਆ ਅਤੇ ਜਿਹਦੇ ਨਾਲ ਘਰਦਿਆਂ ਨੂੰ ਪਤਾ ਲੱਗਦਾ ਰਹਿੰਦਾ ਕਿ ਆਟੋ ਸਹੀ ਰਸਤੇ ਆ ਰਿਹਾ ਅਤੇ ਇੰਨੀ ਕੁ ਦੂਰ ਰਹਿ ਗਿਆ ਅਤੇ ਉਹ ਘਰ ਪਹੁੰਚਣ ਵਾਲਾ ਵਾ। ਇਸ ਕਰਕੇ ਇਹ ਗੱਲਾਂ ਤੋਂ ਥੋੜ੍ਹਾ ਸੁਚੇਤ ਰਹੋ। ਬਾਕੀ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਕਿੱਥੋਂ ਮੁੜਨਾ, ਕਿੱਥੋਂ ਨਹੀਂ ਮੁੜਨਾ। ਕਹਿੰਦੇ ਹੁੰਦੇ ਵੀ ਕਾਰ 'ਚ ਜੇ ਬੰਦਾ, ਕਾਰ ਖੜ੍ਹੇ ਬੰਦੇ ਦੇ ਵਿੱਚ ਜੇ ਕਾਰ ਘਿਸੜ ਕੇ ਨਿਕਲ ਜੇ ਤਾਂ ਬੰਦੇ ਨੂੰ ਕੁਝ ਨਹੀਂ ਹੁੰਦਾ ਸਲੋਅ ਸਪੀਡ 'ਚ। ਜੇ ਇਹ ਤੁਹਾਡੇ ਕੋਲ ਦੀ ਨਿਕਲ ਗਿਆ ਤਾਂ ਕਈ ਜਗ੍ਹਾ ਤੋਂ ਇਹਨੇ ਤੁਹਾਡੇ ਕੱਪੜੇ ਹੀ ਪਾੜ ਦੇਣੇ ਆ ਜਾਂ ਕਈ ਜਗ੍ਹਾ ਤੋਂ ਜ਼ਖਮੀ ਕਰ ਦੂਗਾ। ਅਤੇ ਬਾਕੀ ਤੁਸੀਂ ਇਹਨਾਂ ਨਾਲ ਲੜ ਵੀ ਨਹੀਂ ਸਕਦੇ ਕਿਉਂਕਿ ਯੂਨੀਅਨ ਇਹਨਾਂ ਦੀ ਬਣਾਈ ਹੋਈ ਆ ਅਤੇ ਜ਼ਿਆਦਾਤਰ ਬੰਦੇ ਜਿਹੜੇ ਆਟੋ ਚਲਾਉਂਦੇ ਆ ਉਹ ਅਨਪੜ੍ਹ ਜਿਹੇ ਹੀ ਹੁੰਦੇ ਆ ਅਤੇ ਉਹ ਕੀ ਆ ਬੰਦੇ ਨੂੰ ਲੜਨ ਤੱਕ ਵੀ ਜਾਂਦੇ ਆ। ਇਸ ਕਰਕੇ ਆ ਵੀ ਪਰਮਾਤਮਾ ਕਰੇ ਵੀ ਚੰਗੇ ਬੰਦੇ ਆਟੋ ਚਲਾਉਣ ਅਤੇ ਮਾੜੇ ਜਿਹੜੇ ਹੈਗੇ ਆ ਉਹਨਾਂ ਕਰਕੇ ਬਾਕੀ ਵੀ ਬਦਨਾਮ ਹੁੰਦੇ ਆ। ਇਸ ਕਰਕੇ ਇਹ ਕੁਝ ਕੁ ਗੱਲਾਂ ਦਾ ਧਿਆਨ ਰੱਖਿਓ, ਸੁਚੇਤ ਰੱਖਿਓ। ਅਤੇ ਇਹ ਹੁਣ ਵੀਡੀਓ ਦੇਖੋ ਤੁਸੀਂ, ਅਤੇ ਜੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਿਓ। ਆਟੋਆਂ ਦਾ ਸ਼ਹਿਰ, ਉਹਨੇ ਕਹਿ ਲਓ ਵੀ ਦੂਜੇ ਵਾਹੀਕਲ ਨੇ, ਕਾਰਾਂ ਘੱਟ ਨੇ ਅਤੇ ਥਰੀ ਵੀਲਰ ਜ਼ਿਆਦਾ ਨੇ ਇਹਨਾਂ ਸ਼ਹਿਰਾਂ ਦੇ ਵਿੱਚ ਵੱਡਿਆਂ 'ਚ, ਜਿਵੇਂ ਜਲੰਧਰ ਹੋ ਗਿਆ, ludhiana ਹੋ ਗਿਆ, ਅਤੇ ਇਹਨਾਂ ਦੇ ਵਿੱਚ ਅਜਿਹਾ ਕੁਛ ਹੈਗਾ।